ਨਵਜੋਤ ਕੌਰ ਸਿੱਧੂ ਦੇ ਨਾਲ ਦੋ ਕਰੋੜ ਰੁਪਏ ਦੀ ਠੱਗੀ ਹੋਈ ਹੈ। ਮੈਡਮ ਸਿੱਧੂ ਨੇ Ex-PA ਤੇ ਧੋਖਾਧੜੀ ਕਰਨ ਦੇ ਇਲਜ਼ਾਮ ਲਗਾਏ ਨੇ। ਸਾਬਕਾ ਪੀਏ ਗੌਰਵ ਤੇ ਜਗਜੀਤ ਸਿੰਘ ਤੇ ਗੰਭੀਰ ਇਲਜ਼ਾਮ ਲੱਗੇ ਨੇ, ਧੋਖਾਧੜੀ ਕਰਨ ਦੇ, ਠੱਗੀ ਮਾਰਨ ਦੇ ਇਲਜ਼ਾਮ ਲੱਗੇ ਨੇ। ਸੋ ਅੰਮ੍ਰਿਤਸਰ ਦੇ ਰਣਜੀਤ ਐਵੇਨਿਊ ਦੇ ਵਿੱਚ ਕਮਰਸ਼ੀਅਲ ਪ੍ਰਾਪਰਟੀ ਦਾ ਇਹ ਮਾਮਲਾ ਹੈ। ਦੋ ਕਰੋੜ ਰੁਪਏ ਤੋਂ ਵੱਧ ਪੈਸੇ ਦੇਣ ਤੇ ਵੀ ਰਜਿਸਟਰੀ ਨਹੀਂ ਹੋਈ। ਨਵਜੋਤ ਕੌਰ ਸਿੱਧੂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਸੋ ਅਮਰੀਕਾ ਦੇ ਵਿੱਚ ਬੈਠਾ ਅੰਗਦ ਸਿੰਘ ਆਪਣੇ ਅੰਕਲ ਰਾਹੀਂ ਇਹ ਪ੍ਰਾਪਰਟੀ ਵੇਚਣਾ ਚਾਹੁੰਦਾ ਸੀ। ਸੁਸ਼ੀਲ ਰਾਵਤ ਤੇ ਵਿਸ਼ਾਲ ਕੌੜਾ ਨਾਂ ਦੇ ਦੋ ਵਿਅਕਤੀਆਂ ਨੇ ਐਗਰੀਮੈਂਟ ਕਰਵਾਇਆ ਸੀ, ਲੇਕਿਨ ਨਵਜੋਤ ਕੌਰ ਸਿੱਧੂ ਦੇ ਇਲਜ਼ਾਮ ਨੇ ਕਿ ਉਹਨਾਂ ਦੇ ਨਾਲ ਦੋ ਕਰੋੜ ਦੀ ਠੱਗੀ ਵੱਜੀ ਹੈ। ਸੋ ਨਵਜੋਤ ਕੌਰ ਸਿੱਧੂ ਦੇ ਨਾਲ ਦੋ ਕਰੋੜ ਰੁਪਏ ਦੀ ਠੱਗੀ ਵੱਜੀ ਹੈ। ਮੈਡਮ ਸਿੱਧੂ ਨੇ Ex-PA ਤੇ ਧੋਖਾਧੜੀ ਕਰਨ ਦੇ ਇਲਜ਼ਾਮ ਲਗਾਏ ਨੇ। ਸੋ ਇਹ ਕਮਰਸ਼ੀਅਲ ਪ੍ਰਾਪਰਟੀ ਦਾ ਮਾਮਲਾ ਹੈ। ਅੰਮ੍ਰਿਤਸਰ ਦੇ ਰਣਜੀਤ ਐਵੇਨਿਊ ਦੇ ਵਿੱਚ ਕਮਰਸ਼ੀਅਲ ਪ੍ਰਾਪਰਟੀ ਦਾ ਮਾਮਲਾ ਹੈ, ਜਿਸ ਨੂੰ ਕਿ ਵੇਚਣਾ ਚਾਹੁੰਦੇ ਸੀ। ਸੋ ਸਾਬਕਾ ਪੀਏ ਗੌਰਵ ਤੇ ਜਗਜੀਤ ਸਿੰਘ ਤੇ ਗੰਭੀਰ ਇਲਜ਼ਾਮ ਲੱਗੇ ਨੇ। ਸੋ ਮੇਰੇ ਸਹਿਯੋਗੀ ਇਸੇ ਖਬਰ ਤੇ ਵਧੇਰੇ ਜਾਣਕਾਰੀ ਦੇਣਗੇ। ਹਰਮੀਤ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਹਰਮੀਤ, ਕੀ ਕੁਝ ਮਾਮਲਾ ਹੈ? ਨਵਜੋਤ ਕੌਰ ਸਿੱਧੂ ਨੇ ਦੋ ਕਰੋੜ ਰੁਪਏ ਦੀ ਠੱਗੀ, ਜਿਹੜੇ ਉਹਨਾਂ ਨਾਲ ਠੱਗੀ ਹੋਈ ਹੈ, ਇਹ ਇਲਜ਼ਾਮ ਲਗਾਏ ਨੇ ਆਪਣੇ Ex-PA ਤੇ। ਕੀ ਕੁਝ ਮਾਮਲੇ ਦੀ ਜਾਣਕਾਰੀ ਹੈ?
ਦੇਖੀਏ, ਇੱਕ ਜ਼ਰੂਰ ਅਸੀਂ ਦੱਸਣਾ ਚਾਹਾਂਗੇ ਕਿ ਗੌਰਵ ਜੋ ਸਾਬਕਾ ਪੀਏ ਰਿਹਾ ਨਵਜੋਤ ਕੌਰ ਸਿੱਧੂ ਹੋਰਾਂ ਦਾ, ਔਰ S C O shop cum office ਜੋ ਲੈਣ ਦੇ ਵਾਸਤੇ ਰਣਜੀਤ ਐਵਨਿਊ ਦੇ ਵਿੱਚ ਜ਼ਮੀਨ ਵੀ ਕਾਫੀ ਮਹਿੰਗੀ ਹੈ, ਔਰ ਨਵਜੋਤ ਕੌਰ ਸਿੱਧੂ ਹੋਰਾਂ ਨੇ ਚਾਹਿਆ ਕਿ ਐਸ ਸੀ ਓ ਲੈਣ ਦੀ ਇੱਕ ਮੰਗ ਹੈ ਉਹਨਾਂ ਦੀ, ਔਰ ਸਾਬਕਾ ਜਿਹੜਾ ਪੀਏ ਸੀਗਾ ਗੌਰਵ, ਉਸਨੇ ਕਿਹਾ ਕਿ ਮੇਰਾ ਇੱਕ ਸੱਜਣ ਹੈ ਜੋ ਵਿਦੇਸ਼ ਦੇ ਵਿੱਚ ਰਹਿੰਦਾ, ਉਹ ਆਪਣੀ ਜ਼ਮੀਨ ਵੇਚਣਾ ਚਾਹੁੰਦਾ ਹੈ, ਔਰ ਉਸੇ ਨੂੰ ਲੈ ਕੇ ਗੌਰਵ ਨੇ ਨਵਜੋਤ ਕੌਰ ਸਿੱਧੂ ਕੋਲੋਂ ਪੈਸੇ ਲੈਣ ਦੀ ਜਿਹੜੀ ਹੈ ਉਹ ਲਗਾਤਾਰ ਕੋਸ਼ਿਸ਼ ਕੀਤੀ ਕਿ ਉਸ ਨੂੰ ਪੈਸੇ ਦਿੱਤੇ ਜਾਣ, ਰਜਿਸਟ੍ਰੇਸ਼ਨ ਕਰਾਈ ਜਾਵੇ ਤਾਂ ਜੋ ਐਸ ਸੀ ਓ ਅਸੀਂ ਆਪਣੇ ਨਾਮ ਤੇ ਕਰਾ ਸਕੀਏ। ਫਿਲਹਾਲ ਦੋ ਹਜ਼ਾਰ ਤੇਈ ਫਰਵਰੀ ਦਾ ਇਹ ਮਾਮਲਾ ਹੈ, ਜਦੋਂ ਦਾ ਇਹ ਲਗਾਤਾਰ ਮਾਮਲਾ ਚੱਲਦਾ ਆ ਰਿਹਾ ਔਰ ਸਾਲ ਦੇ ਕਰੀਬ ਹੋਣ ਤੇ ਆ ਗਿਆ, ਪਰ ਹੁਣ ਤੱਕ ਪੈਸੇ ਨਾ ਦਿੱਤੇ ਵਾਪਸ ਔਰ ਨਾ ਹੀ ਜਿਹੜੀ ਜ਼ਮੀਨ ਹੈ ਉਹ ਨਵਜੋਤ ਕੌਰ ਸਿੱਧੂ ਦੇ ਨਾਂ ਹੋਈ ਹੈ। ਔਰ ਨਵਜੋਤ ਕੌਰ ਸਿੱਧੂ ਹੋਰਾਂ ਨੇ ਬੀਤੇ ਕੱਲ੍ਹ ਹੀ ਕੰਪਲੇਂਟ ਜਿਹੜੀ ਹੈ ਉਹ ਲਾਂਚ ਕੀਤੀ ਹੈ, ਕੰਪਲੇਂਟ ਭੇਜੀ ਹੈ, ਔਰ ਇਕਨੋਮਿਕ ਅਫੈਂਸ ਦੇ ਵਿੱਚ ਇਹ ਮਾਮਲਾ ਚੱਲ ਰਿਹਾ। ਇਕਨੋਮਿਕ ਅਫੈਂਸ ਦੀ ਗੱਲ ਕਰੀਏ ਤਾਂ ਇਕਨੋਮਿਕ ਅਫੈਂਸ ਦੇ ਵਿੱਚ ਸਿਰਫ ਪੈਸੇ ਦੇ ਲੈਣ ਦੇਣ ਨੂੰ ਹੀ ਜਿਹੜੇ ਕੇਸ ਨੇ ਉਹ ਦੇਖੇ ਜਾਂਦੇ ਆ। S H O Harkirat Singh economic offence, ਉਹਨਾਂ ਨੇ ਕਿਹਾ ਕਿ ਫਿਲਹਾਲ ਐਫ ਆਈ ਆਰ ਦਰਜ ਨਹੀਂ ਕੀਤੀ ਔਰ ਜਿਹੜੀ ਜਾਂਚ ਹੈ ਮੁੱਢਲੀ ਜਾਂਚ ਕਰਕੇ ਜੋ ਵੀ ਦੋਸ਼ ਉੱਤੇ ਤੈਅ ਹੁੰਦੇ ਨੇ ਉਸ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਫਿਲਹਾਲ ਜਿਹੜੀ ਸਾਡੇ ਕੋਲ ਕੰਪਲੇਂਟ ਪਹੁੰਚੀ ਹੈ, ਅਸੀਂ ਇਸੇ ਦੇ ਆਧਾਰ ਤੇ ਹੁਣ ਜਾਂਚ ਜਿਹੜੀ ਹੈ ਸ਼ੁਰੂ ਕੀਤੀ ਹੈ। ਦੋ ਕਰੋੜ ਦਾ ਫਿਲਹਾਲ ਇਹ ਪਤਾ ਲੱਗ ਰਿਹਾ ਕਿ ਨਵਜੋਤ ਕੌਰ ਸਿੱਧੂ ਕੋਲੋਂ ਠੱਗੀ ਹੋਈ ਹੈ ਔਰ ਸਵਾ ਕਰੋੜ ਦੇ ਕਰੀਬ ਜਿਹੜੇ ਚੈੱਕ ਸੀਗੇ ਉਹ ਦਿੱਤੇ ਨੇ। ਇਸ ਤੋਂ ਬਾਅਦ ਕੋਈ ਕੈਸ਼ ਵੀ ਪੇਮੈਂਟਾਂ ਜੋ ਜਾਂਦੀਆਂ ਰਹੀਆਂ ਨੇ। ਸੋ ਪੂਰਾ ਜਿਹੜਾ ਕੁੱਲ ਮਿਲਾ ਕੇ ਗੌਰਵ ਤੇ ਜਗਜੀਤ ਸਿੰਘ ਦੇ ਉੱਤੇ ਹੁਣ ਗਾਜ ਡਿੱਗੀ ਹੈ, ਜਿਨ੍ਹਾਂ ਨੇ ਐਸਸੀਓ ਵੇਚਣ ਦੇ ਬਹਾਨੇ ਜਿਹੜੇ ਨਵਜੋਤ ਕੌਰ ਸਿੱਧੂ ਕੋਲੋਂ ਪੈਸੇ ਲਏ ਸੀ ਔਰ ਹੁਣ ਜਿਹੜੇ ਪੈਸੇ ਵੀ ਨਹੀਂ ਮੁੜ ਰਹੇ, ਨਾ ਉਹ ਜ਼ਮੀਨ ਨਵਜੋਤ ਕੌਰ ਸਿੱਧੂ ਦੇ ਨਾਂ ਕਰ ਰਹੇ। ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਇਹ ਜ਼ਮੀਨ ਮੈਂ ਆਪਣੀ ਬੇਟੀ ਦੇ ਨਾਂ ਜਿਹੜੀ ਕਰਾਉਣੀ ਸੀਗੀ, ਬੇਟੀ ਦੇ ਵਾਸਤੇ ਇਹ ਜਾਇਦਾਦ ਲੈਣੀ ਸੀ, ਪਰ ਲਗਾਤਾਰ ਹੀ ਉਸ ਨੂੰ ਜ਼ੋਰ ਪਾਉਣ ਦੇ ਬਾਵਜੂਦ ਹੁਣ ਤੱਕ ਉਸਨੇ ਸਿਰਫ ਲਾਰੇ ਲਾਉਂਦੇ ਰਹੇ ਕਿ ਸਾਡੇ ਹੱਕ ਦੇ ਵਿੱਚ ਇਹ ਰਜਿਸਟ੍ਰੇਸ਼ਨ ਹੋ ਰਹੀ ਹੈ, ਸਾਡੇ ਹੱਕ ਦੇ ਵਿੱਚ ਜ਼ਮੀਨ ਹੋ ਰਹੀ ਹੈ। ਸੋ ਉਹੀ ਗੱਲ ਨੂੰ ਲੈ ਕੇ ਜਿਹੜਾ ਸਾਲ ਡੇਢ ਸਾਲ ਦੇ ਕਰੀਬ ਚੱਲਿਆ ਔਰ ਨਵਜੋਤ ਕੌਰ ਸਿੱਧੂ ਹੋਰਾਂ ਨੇ ਉਸ ਨੂੰ ਬਿਠਾ ਕੇ ਜਾਂ ਪਿਆਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਗੌਰਵ ਜੋ ਸੀ ਉਸਨੇ ਫਿਲਹਾਲ ਨਾ ਨੁੱਕਰੀ ਕੀਤੀ ਹੈ, ਨਾ ਪੈਸੇ ਦੇਣ ਦੀ ਗੱਲ ਕੀਤੀ ਸੀ, ਨਾ ਕੋਈ ਜ਼ਮੀਨ ਦਿਵਾਉਣ ਦੀ ਗੱਲ ਕੀਤੀ ਸੀ, ਜਿਸ ਕਰਕੇ ਕਿ ਬੀਤੇ ਕੱਲ੍ਹ ਮਜਬੂਰ ਹੋ ਕੇ ਨਵਜੋਤ ਕੌਰ ਸਿੱਧੂ ਨੇ ਕੰਪਲੇਂਟ ਕੀਤੀ ਹੈ। ਪੁਲਿਸ ਨੇ ਕਿਹਾ ਕਿ ਅਸੀਂ ਮਾਮਲਾ ਪੂਰਾ ਤਹਿ ਤੱਕ ਜਾ ਕੇ ਫਿਰ ਇਸ ਦੀ ਜਿਹੜੀ ਹੈ ਕਾਰਵਾਈ ਕਰਾਂਗੇ ਔਰ ਫਿਲਹਾਲ ਕੰਪਲੇਂਟ ਪਹੁੰਚੀ ਹੈ, ਐਫ ਆਈ ਆਰ ਜਲਦੀ ਲਾਂਚ ਕੀਤੀ ਜਾਏਗੀ।
ਜੀ ਹਰਮੀਤ, ਇਹ ਜ਼ਰੂਰ ਜਾਨਣਾ ਚਾਹਾਂਗੀ ਕਿ ਜਿਹੜੀ ਇਹ ਜ਼ਮੀਨ ਹੈ ਇਹ ਕਿਸ ਦੇ ਨਾਮ ਹੈ? ਜੋ ਇਸ ਜਿਸ ਦੇ ਨਾਮ ਇਹ ਜ਼ਮੀਨ ਹੈ ਉਹ ਕਿੱਥੇ ਰਹਿਣ ਰਹਿਣ ਵਾਲਾ ਹੈ ਤੇ ਕਦੋਂ ਇਹਨਾਂ ਨੇ ਪੇਸ਼ਕਸ਼ ਕੀਤੀ ਸੀ ਇਹ ਜ਼ਮੀਨ ਲੈਣ ਦੀ, ਇਹਦੇ ਬਾਰੇ ਕੋਈ ਇਨਫੋਰਮੇਸ਼ਨ?
ਜ਼ਰੂਰ, ਆਪਣੀ ਸ਼ਿਕਾਇਤ 'ਚ ਡਾਕਟਰ ਨਵਜੋਤ ਕੌਰ ਸਿੱਧੂ ਨੇ ਦੱਸਿਆ ਕਿ ਗੌਰਵ ਤੇ ਉਸਦਾ ਸਾਥੀ ਜਗਜੀਤ ਸਿੰਘ ਨੇ ਉਸ ਨੂੰ ਦੱਸਿਆ ਸੀ ਕਿ ਅਮਰੀਕਾ ਸਥਿਤ ਅੰਗਦਪਾਲ ਸਿੰਘ ਆਪਣੇ ਮਾਮੇ ਮੰਗਲ ਸਿੰਘ ਅਤੇ ਸੁਖਵਿੰਦਰ ਸਿੰਘ ਵਾਸੀ ਬਿਆਸ ਪਿੰਡ ਦੋਲੇ ਨੰਗਲ ਰਾਹੀਂ ਰਣਜੀਤ ਐਵਨਿਊ ਸਥਿਤ ਐਸਸੀਓ, ਜਿਸ ਨੂੰ ਅਸੀਂ ਸ਼ਾਪ ਕਮ ਆਫਿਸ ਕਹਿੰਦੇ ਹਾਂ, ਨੰਬਰ ਦਸ ਨੂੰ ਵੇਚਣਾ ਚਾਹੁੰਦਾ ਸੀ। ਉਹਨਾਂ ਨੇ ਉਕਤ ਜਾਇਦਾਦ ਨੂੰ ਬੁੱਕ ਕਰਨ ਲਈ ਕੁਝ ਐਡਵਾਂਸ ਦੇਣ ਲਈ ਜ਼ੋਰ ਪਾਇਆ ਔਰ ਕਿਹਾ ਕਿ ਉਸਨੇ ਅੰਗਦ ਦੇ ਖਾਤੇ ਵਿੱਚ ਬੈਂਕ ਰਾਹੀਂ ਡੇਢ ਸਵਾ ਕਰੋੜ ਰੁਪਏ ਟ੍ਰਾਂਸਫਰ ਕੀਤੇ। ਉਸੇ ਨੇ ਦੋਸ਼ ਲਾਇਆ ਕਿ ਆਪਣੇ ਪੀਏ ਗੌਰਵ ਰਾਹੀਂ ਉਸਨੂੰ ਕਈ ਅਦਾਇਗੀਆਂ ਕੀਤੀਆਂ ਨੇ, ਜੋ ਚੈੱਕ ਨੂੰ ਨਗਦ ਕਰਕੇ ਆਪਣੇ ਏਜੰਟਾਂ ਰਾਹੀਂ ਅੰਗਦ ਨੂੰ ਸੌਂਪਦਾ ਸੀ। ਉਸਨੇ ਕਿਹਾ ਕਿ ਅੰਗਦ ਨੇ ਜਲਦੀ ਹੀ ਉਸਦੇ ਨਾਮ ਤੇ ਸੇਲ ਡੀਡ ਦਰਜ ਕਰਾਉਣ ਦਾ ਭਰੋਸਾ ਦਿੱਤਾ ਸੀਗਾ। ਡਾਕਟਰ ਸਿੱਧੂ ਨੇ ਅੱਗੇ ਕਿਹਾ ਕਿ ਉਸਨੇ ਆਪਣੇ ਹੱਕ ਵਿੱਚ ਵਿਕਰੀ ਡੀਡ ਜਿਹੜੀ ਹੈ, ਸੇਲ ਡੀਡ ਹੈ, ਦਰਜ ਕਰਾਉਣ ਲਈ ਕਈ ਬੇਨਤੀਆਂ ਕੀਤੀਆਂ, ਪਰ ਦੋਸ਼ੀ ਬਹਾਨੇ ਲਾਉਂਦਾ ਰਿਹਾ। ਕਿਹਾ ਕਿ ਉਸਨੂੰ ਪਤਾ ਲੱਗਾ ਹੈ ਕਿ ਜੋ ਚੈੱਕ ਗੌਰਵ ਅਤੇ ਜਗਜੀਤ ਨੂੰ ਦਿੱਤੇ ਸਨ ਉਹ ਕੈਸ਼ ਹੋ ਗਏ ਹਨ ਅਤੇ ਪੈਸੇ ਉਹਨਾਂ ਨੇ ਰਵਿੰਦਰ ਅਤੇ ਮੰਗਲ ਨਾਲ ਸਾਂਝੇ ਕੀਤੇ ਹਨ। ਸੋ ਜ਼ਮੀਨ ਕਿਸੇ ਵੀ ਪੈਸੇ ਕੋਈ ਹੋਰ ਜਿਹੜਾ ਕੈਸ਼ ਕਰਾ ਕੇ ਉਹ ਖਾ ਰਿਹਾ। ਸੋ ਇਸੇ ਨੂੰ ਲੈ ਕੇ ਨਵਜੋਤ ਕੌਰ ਸਿੱਧੂ ਹੋਰਾਂ ਨੇ ਹੁਣ ਨੋਟਿਸ ਲਿਆ ਤੇ ਉਹ ਕਿਹਾ ਕਿ ਪੁਲਿਸ ਇਸ ਮਾਮਲੇ ਦੀ ਜਿਹੜੀ ਹੈ ਤਹਿ ਤੱਕ ਜਾਂਚ ਕਰੇ ਔਰ ਜੋ ਵੀ ਬਣਦੀ ਕਾਰਵਾਈ ਹੈ ਉਹ ਗੌਰਵ ਤੇ ਜਗਜੀਤ ਤੇ ਕੀਤੀ ਜਾਵੇ, ਕਿਉਂਕਿ ਜੋ ਵਿਦੇਸ਼ 'ਚ ਬੈਠਾ ਜੋ ਆਪਣੀ ਜ਼ਮੀਨ ਵੇਚ ਰਿਹਾ ਉਸ ਨੂੰ ਕੋਈ ਫਿਲਹਾਲ ਖਬਰ ਨਹੀਂ। ਔਰ ਦੂਜੇ ਪਾਸੇ ਗੌਰਵ ਤੇ ਜਗਜੀਤ ਆਪਣੇ ਹੋਰ ਇੱਕ ਸਾਥੀਆਂ ਦੇ ਨਾਲ ਰਲ ਕੇ ਇਹ ਜ਼ਮੀਨ ਦਾ ਜਿਹੜਾ ਸੌਦਾ ਕਰਾਉਣ ਦੇ ਬਹਾਨੇ ਦੋ ਕਰੋੜ ਦੀ ਠੱਗੀ ਜਿਹੜੀ ਹੈ ਨਵਜੋਤ ਕੌਰ ਸਿੱਧੂ ਜੋ ਸਾਬਕਾ ਐਮਐਲਏ ਨੇ ਉਹਨਾਂ ਕੋਲੋਂ ਮਾਰੀ ਹੈ।
ਜੀ ਹਰਮੀਤ, ਇਸ ਪੂਰੇ ਮੈਟਰ ਦੇ ਵਿੱਚ ਜੋ ਦੂਜੀ ਧਿਰ ਹੈ ਗੌਰਵ ਤੇ ਜਿਹੜੇ ਬਾਕੀ Ex-PA ਹੈ ਉਹਨਾਂ ਤੇ ਖਿਲਾਫ ਜਿਹੜੀ ਇੱਥੇ ਧੋਖਾਧੜੀ ਦੇ ਇਲਜ਼ਾਮ ਲੱਗੇ ਨੇ, ਕਿ ਉਹਨਾਂ ਦੂਜੀ ਧਿਰ ਦਾ ਕੋਈ ਪੱਖ ਸਾਹਮਣੇ ਆਇਆ, ਉਹਨਾਂ ਦਾ ਕੋਈ ਬਿਆਨ ਸਾਹਮਣੇ ਆਇਆ, ਉਹਨਾਂ ਨੇ ਆਪਣਾ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਕੀਤੀ ਇਸ ਪੂਰੇ ਮੈਟਰ ਤੇ?
ਵਿਸ਼ਾਖਾ, ਫਿਲਹਾਲ ਕੱਲ ਸ਼ਾਮ ਦੀ ਜਿਹੜੀ ਗੱਲ ਹੈ ਕਿ ਜਦੋਂ ਇਹ ਕੰਪਲੇਂਟ ਪਹੁੰਚੀ ਹੈ ਔਰ ਅੱਜ ਖਬਰ ਨਸ਼ਰ ਹੋਣ ਤੋਂ ਬਾਅਦ ਜੋ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਜਿਹੜੀ ਆ ਉਹ ਵੀ ਕਰਨ ਦੀ ਗੱਲ ਕਰਾਂਗੇ। ਔਰ ਇਹ ਜ਼ਰੂਰ ਅਸੀਂ ਕਹਿ ਸਕਦੇ ਹਾਂ ਕਿ ਹਰ ਕੋਈ ਜਿਹੜਾ ਦੂਜੀ ਧਿਰ ਹੈ ਜਾਂ ਪਹਿਲੀ ਧਿਰ ਹੈ, ਉਹ ਆਪਣਾ ਜਿਹੜਾ ਸਵਾਲ ਜਵਾਬ ਜ਼ਰੂਰ ਕਰਦਾ ਹੈ। ਔਰ ਅੱਜ ਇਹ ਦੇਖਣਾ ਹੋਏਗਾ ਕਿ ਨਵਜੋਤ ਕੌਰ ਸਿੱਧੂ ਹੋਰੀ ਗੱਲਬਾਤ ਕੀ ਕਰਦੇ ਨੇ, ਕਿਉਂਕਿ ਕੋਸ਼ਿਸ਼ ਇਹੀ ਕਰਾਂਗੇ ਕਿ ਨਵਜੋਤ ਕੌਰ ਸਿੱਧੂ ਹੋਰੀ ਪੂਰੀ ਜਿਹੜੀ ਮਾਮਲੇ ਦੀ ਡਿਟੇਲ ਆ ਉਹ ਦੇ ਸਕਣ। ਪਰ ਗੌਰਵ ਤੇ ਜਗਜੀਤ ਜਿਨ੍ਹਾਂ ਨਾਲ ਵੀ ਅਸੀਂ ਰਾਬਤਾ ਕਰ ਰਹੇ ਹਾਂ, ਪਰ ਫਿਲਹਾਲ ਉਹਨਾਂ ਦਾ ਕੋਈ ਅਜਿਹਾ ਬਿਆਨ ਨਹੀਂ ਆਇਆ ਕਿ ਜਿਸ ਤੋਂ ਅਸੀਂ ਇਹ ਪਤਾ ਲਾ ਸਕੀਏ ਕਿ ਉਹਨਾਂ ਦਾ ਇਸ ਮਾਮਲੇ ਤੇ ਕੀ ਕਹਿਣਾ। ਫਿਲਹਾਲ ਕੰਪਲੇਂਟ ਜਿਹੜੀ ਹੈ ਈਓ ਇਕਨੋਮਿਕ ਅਫੈਂਸ ਦੇ ਕੋਲ ਪਹੁੰਚ ਚੁੱਕੀ ਹੈ ਔਰ ਪੁਲਿਸ ਜਿਹੜੀ ਹੈ ਮਾਮਲੇ ਦੀ ਜਾਂਚ ਕਰ ਰਹੀ ਹੈ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਹੁਣ ਤੱਕ ਦੀ ਜਾਣਕਾਰੀ ਦੇਣ ਦੇ ਲਈ। ਸੋ ਦੱਸ ਦਈਏ ਕਿ ਅਮਰੀਕਾ ਦੇ ਵਿੱਚ ਬੈਠਾ ਅੰਗਦ ਸਿੰਘ ਆਪਣੇ ਅੰਕਲ ਰਾਹੀਂ ਇਹ ਜ਼ਮੀਨ ਵੇਚਣਾ ਚਾਹੁੰਦਾ ਸੀ, ਇਹ ਪ੍ਰਾਪਰਟੀ ਵੇਚਣਾ ਚਾਹੁੰਦਾ ਸੀ, ਲੇਕਿਨ ਵਿੱਚ ਜੋ ਇਹ ਸੌਦਾ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਸੀ ਨਵਜੋਤ ਕੌਰ ਸਿੱਧੂ ਦੇ Ex-PA ਗੌਰਵ ਤੇ ਜਗਜੀਤ, ਜਿਨ੍ਹਾਂ ਤੇ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਇਹਨਾਂ ਦੋਹਾਂ ਨੇ ਠੱਗੀ ਕੀਤੀ ਹੈ ਸਾਡੇ ਨਾਲ ਦੋ ਕਰੋੜ ਰੁਪਏ ਦੀ।